ਸਹਿਯੋਗ ਸਦਕਾ ਵੀ ਜਿਹੜੇ ਅਸੀਂ ਅੱਜ 90ਵੇਂ ਦਿਨ 'ਚ ਇਹ ਧਰਨਾ ਸਾਡਾ ਚੱਲ ਰਿਹਾ। ਵੈਸੇ ਉਸ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਮੀਟਿੰਗਾਂ ਚੱਲਦੀਆਂ ਰਹੀਆਂ, ਪਰ ਜਿਹੜਾ ਕੀਤੀਆਂ ਸਾਰੇ ਜਿਹੜੇ ਹੈ 30 ਜਿਹੜੇ ਇੱਥੇ ਜਿਹੜੇ ਆ ਦਫ਼ਤਰ ਹੈ, ਜਿਹੜਿਆਂ ਦੀ ਅਸੀਂ ਲਿਸਟ ਬਣਾਈ ਹੈ ਕਚਹਿਰੀਆਂ ਤੋਂ ਬਿਨਾਂ 30 ਦਫ਼ਤਰ ਹੈ ਜਿਹੜੇ ਇੱਥੇ ਇਹਦੇ ਨਾਲ ਇਸ ਬੱਸ ਸਟੈਂਡ ਦੇ ਨਾਲ ਅਟੈਚ ਹੈ। ਸੋ ਅਸੀਂ ਇਹ ਜਿਹੜੀ ਇਹ ਹੁਣ ਇਹ ਸੋਚ ਰਹੇ ਹੈ ਵੀ ਅਸੀਂ ਇਹ ਰਿਪੋਰਟ ਹੈ ਜਿਹੜੀ ਬੱਸ ਸਟੈਂਡ ਨੂੰ ਬਾਹਰ ਲਿਜਾਣ ਦੀ ਬਣਾਵਾਂਗੇ, ਅਸੀਂ ਇਹਦਾ ਬਹੁਤ ਤਿੱਖਾ ਵਿਰੋਧ ਕਰਾਂਗੇ। ਸ਼ਹਿਰੀ ਸਾਡੇ ਨਾਲ ਹੈ, ਮੀਟਿੰਗਾਂ ਹੋ ਰਹੀਆਂ, ਸਾਰਾ ਬਾਜ਼ਾਰ ਅਸੀਂ ਜਦੋਂ ਵੀ ਲੋੜ ਪਈ ਅਸੀਂ ਬਾਜ਼ਾਰ ਬੰਦ ਕਰਨ ਤੱਕ ਦੀ ਉਹ।
ਕੱਲ ਬਾਜ਼ਾਰ ਬੰਦ ਹੋ ਰਿਹਾ ਜੀ, ਕੱਲ ਬਾਜ਼ਾਰ ਬੰਦ ਹੋ ਰਿਹਾ।
ਕੱਲ ਅਸੀਂ ਜਿਹੜਾ ਇਹ ਹੈਗਾ ਜੀ ਕੋਰਟ ਰੋਡ, ਕੱਲ ਜਿਹੜਾ ਪੁਤਲਾ ਫੂਕਾਂਗੇ 100ਵੇਂ ਦਿਨ ਤੇ 1 ਤਰੀਕ ਨੂੰ ਜਿਹੜਾ ਅਸੀਂ ਇਹ ਕੋਰਟ ਰੋਡ ਹੈ ਜਿਹੜਾ ਇਹ ਜਾਣੀ ਗੋਲ ਡਿੱਗੀ ਤੱਕ ਅਸੀਂ ਜਿਹੜਾ ਬਾਜ਼ਾਰ ਹੈ ਉਸ ਦਿਨ ਬੰਦ ਰੱਖਾਂਗੇ, ਫਾਇਰ ਬ੍ਰਿਗੇਡ ਤੱਕ ਹੈ ਜੀ।
ਜੀ 15 ਅਗਸਤ ਦਾ ਵੀ ਕਿਹਾ ਪ੍ਰਧਾਨ ਜੀ, 15 ਅਗਸਤ ਦਾ ਕੀ ਕਹਿ ਰਹੇ ਸੀ?
15 ਅਗਸਤ ਬਾਰੇ ਅਸੀਂ ਦੇਖੋ ਇਹ ਆਜ਼ਾਦੀ ਦਿਹਾੜਾ ਹੈ, ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਚਾਹੀਦਾ ਹੈ। ਅਸੀਂ ਨਹੀਂ ਚਾਹੁੰਦੇ ਵੀ ਇਹਦੇ 'ਚ ਕੋਈ ਵਿਘਨ ਪਾਇਆ ਜਾਵੇ, ਪਰ ਜੇ ਕੋਈ ਸਾਡੇ 90 ਦਿਨ ਸਾਨੂੰ ਪਹਿਲਾਂ ਬੈਠਿਆਂ ਨੂੰ ਹੋ ਗਏ, ਉਸ ਦਿਨ ਤੱਕ ਜਿਹੜੇ ਸਾਡੇ ਉਹ ਹੈਗੇ ਆ 125 ਦਿਨ ਹੋ ਜਾਣਗੇ। ਜੇ 15 ਅਗਸਤ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਫੇਰ ਸਾਨੂੰ ਸੁਣਵਾਈ ਕਰਨ ਵਾਸਤੇ, ਕਿਉਂਕਿ 15 ਅਗਸਤ ਨਾ ਚਾਹੁੰਦੇ ਹੋਏ ਵੀ ਅਸੀਂ ਇਸ ਕਰਕੇ ਕਰਾਂਗੇ ਕਿ ਉਸ ਦਿਨ ਜਿਹੜੀ ਇਹ ਸਾਡੀ ਮੰਗ ਹੈ ਉਹ ਪੂਰੀ ਹਾਈਲਾਈਟ ਹੋਊ। ਠੀਕ ਹੈ, ਸਾਡੀਆਂ ਚਾਹੇ ਗ੍ਰਿਫਤਾਰੀਆਂ ਕਰਨ ਚਾਹੇ ਕੁਛ ਕਰਨ, ਅਸੀਂ ਇਸ ਚੀਜ਼ ਤੋਂ ਕੋਈ ਨਹੀਂ ਕਰਾਵਾਂਗੇ, ਪਰ ਜਿਹੜਾ ਸਾਡਾ ਐਕਸ਼ਨ ਹੋਊਗਾ ਪੂਰਾ ਸ਼ਾਰਪ ਹੋਊਗਾ, ਉਹ ਅਸੀਂ ਉਹ ਬਾਅਦ ਚ 100ਵੇਂ ਦਿਨ ਤੇ ਫੈਸਲਾ ਕਰਾਂਗੇ।
ਪ੍ਰਧਾਨ ਜੀ, ਜਿਸ ਗਰਮਜੋਸ਼ੀ ਨਾਲ ਸੰਘਰਸ਼ ਸ਼ੁਰੂ ਹੋਇਆ ਸੀਗਾ, ਉਸ ਤੋਂ ਬਾਅਦ ਠੰਡਾ ਪੈ ਗਿਆ।
ਪ੍ਰਧਾਨ ਜੀ ਜੇ ਗੱਲ ਕਰੀਏ,
ਕੀ ਕਾਰਨ ਸੀ ਕਿ ਇਹੋ ਜਿਹੀ ਮੀਟਿੰਗ ਹੋਈ ਸੀ ਜਿਸ ਤੋਂ ਬਾਅਦ ਇਕੱਲਾ ਇੱਥੇ ਟੈਂਟ ਰਹਿ ਗਿਆ ਸੀ, ਦੋ ਚਾਰ ਬੰਦੇ ਬੈਠੇ ਰਹਿੰਦੇ ਸੀ? ਕੀ ਇਹੋ ਜਿਹਾ ਕਿਹਾ ਸੀ ਜਿਹੜਾ ਹੁਣ ਪੂਰਾ ਨਹੀਂ ਹੋਇਆ? ਤੁਸੀਂ ਹੁਣ ਗਰਮਾਹਟ ਦੇ ਵਿੱਚ ਧਰਨੇ ਨੂੰ ਹੋਰ ਲੈ ਕੇ ਆ ਰਹੇ ਹੋ।
ਨਹੀਂ, ਜਿਹੜਾ ਇਹ ਆ ਦੇਖੋ, ਇਹ ਬਿਲਕੁਲ ਵੀ ਠੰਡਾ ਨਹੀਂ ਹੋਇਆ ਸੀ। ਜਿਸ ਟਾਈਮ ਤੇ ਭਾਰਤ ਪਾਕਿਸਤਾਨ ਦੀ ਜੰਗ ਲੱਗ ਗਈ ਸੀ ਤਾਂ ਉਸ ਟਾਈਮ ਤੇ ਅਸੀਂ ਇਹ ਆਪਦੀ ਇਹ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਆਪਦੀ ਧਰਨੇ ਵਾਲੀ ਜਗ੍ਹਾ ਨੂੰ ਮੀਟਿੰਗ ਦਾ ਰੂਪ ਦੇਤਾ ਵੀ ਜਿਹੜਾ ਤੁਹਾਨੂੰ ਇਹ ਲੱਗਦਾ ਹੈ ਕੋਈ ਵੀ ਬੰਦਾ ਕਹਿੰਦਾ ਵੀ ਇਹ ਇੱਕ ਜਾਂ ਦੋ ਦਿਨ, ਆਹ ਦੇਖੋ ਟੋਟਲ ਦਿਨਾਂ ਦੇ ਰਜਿਸਟਰ ਹੈ 100 100 150 150 ਬੰਦੇ, ਪਰ ਉਹਦੇ 'ਚ ਇਹਨੂੰ ਅਸੀਂ ਮੀਟਿੰਗ ਦਾ ਰੂਪ ਦੇਤਾ। ਜਿਹੜਾ 11 ਤੋਂ 2 ਤੱਕ ਅਸੀਂ ਪਹਿਲਾਂ ਬਹਿੰਦੇ ਸੀ, ਇਹਦੇ 'ਚ ਕੋਈ 11 ਵਜੇ ਆ ਗਿਆ, 11:30 ਨੂੰ ਤੁਰ ਗਿਆ, 11:30 ਆ ਗਿਆ, ਉਹ 12 ਵਜੇ ਤੁਰ ਗਿਆ। ਬੰਦੇ ਆਉਂਦੇ ਸੀ, ਆ ਕੇ ਚਲੇ ਜਾਂਦੇ ਸੀ। ਆਹ ਰਜਿਸਟਰ ਦੇਖੋ ਹਰ ਦਿਨ ਦਾ ਲੱਗਿਆ, ਹਰ ਦਿਨ ਦੇ ਸਾਈਨ ਹੋਏ ਪਏ ਆ, ਤੇ ਸਪੀਕਰ ਵੀ ਅਸੀਂ ਉਸ ਦਿਨ ਬੰਦ ਕਰਤਾ।
ਪ੍ਰਧਾਨ ਜੀ ਜੇ ਗੱਲ ਪ੍ਰਧਾਨ ਜੀ ਜੇ ਗੱਲ ਕਰੀਏ, ਬਠਿੰਡਾ ਸ਼ਹਿਰੀ ਦੇ ਐਮਐਲਏ ਜਗਰੂਪ ਸਿੰਘ ਗਿੱਲ ਕਹਿ ਰਹੇ ਹੈਗੇ ਆ ਵੀ ਸਮੇਂ ਅਨੁਸਾਰ ਤਬਦੀਲੀਆਂ ਹੁੰਦੀਆਂ ਰਹਿੰਦੀਆਂ, ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ?
ਜੰਗ ਦੀ ਵਜ੍ਹਾ ਨਾਲ।
ਇਹ ਤਬਦੀਲੀਆਂ ਹੋਣੀਆਂ ਚਾਹੀਦੀਆਂ, ਹਰ ਚੀਜ਼ 'ਚ ਤਰੱਕੀ ਹੋਣੀ ਚਾਹੀਦੀ ਹੈ, ਪਰ ਜਿਹੜੀ ਇਹ ਤਬਦੀਲੀ ਹੈ ਇਹ ਤਾਂ ਵਿਨਾਸ਼ ਹੈ ਲੋਕਾਂ ਦਾ। ਤਰੱਕੀ ਹੋਣੀ ਚਾਹੀਦੀ ਹੈ, ਨਾ ਕਿ ਵਿਨਾਸ਼ ਹੋਣਾ ਚਾਹੀਦਾ। ਆਹ ਬੱਸ ਸਟੈਂਡ ਨੂੰ ਬਾਹਰ ਲਿਜਾ ਕੇ ਅਸੀਂ ਇਹਨੇ ਕੋਈ ਵੀ ਹੈ ਕਿਸੇ ਵੀ ਚੀਜ਼ ਦਾ, ਅਸੀਂ ਆ ਬਠਿੰਡਾ ਦੀ ਪ੍ਰੈਸ ਦੇ ਸਾਹਮਣੇ ਚੈਲੰਜ ਕਰਦੇ ਹਾਂ ਵੀ ਜਿਹੜੀ ਇਹ 5 ਮੈਂਬਰੀ ਕਮੇਟੀ ਇਹਨਾਂ ਨੇ ਬਣਾਈ ਹੈਗੀ ਹੈ, 5 ਮੈਂਬਰੀ ਕਮੇਟੀ ਬਠਿੰਡਾ ਦੀ ਪ੍ਰੈਸ ਦੇ ਸਾਹਮਣੇ ਜਿੱਥੇ ਮਰਜ਼ੀ, ਜਿੱਥੇ ਕਿਸੇ ਹੋਟਲ 'ਚ ਰੱਖਣਾ ਹੈ, ਟੀਚਰ ਹੋਮ 'ਚ ਰੱਖਣਾ ਹੈ, ਪ੍ਰੈਸ ਕਲੱਬ 'ਚ ਰੱਖਣਾ ਹੈ, ਜਿੱਥੇ ਮਰਜ਼ੀ ਉਹ ਸਾਡੇ ਨਾਲ ਬਹਿਸ ਰੱਖ ਲੈਣ, ਓਪਨ ਬਹਿਸ।
ਜਿਹੜੀ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਹੈ, ਸਾਡੀ ਇੱਕ ਵੀ ਗੱਲ ਦਾ ਜੇ ਜਵਾਬ ਦੇ ਕੇ ਤਾਂ ਕਹਿ ਦਿਓ, ਅਸੀਂ ਪ੍ਰੈਸ ਦੇ ਸਾਹਮਣੇ ਉਹਨਾਂ ਨਾਲ ਬਹਿਸ ਰੱਖਣ ਨੂੰ ਤਿਆਰ ਹਾਂ।
ਓਕੇ ਜੀ।